ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਕਿ ਕਨੇਡਾ ਦਾ ਸ਼ਾਮ ਦਾ ਵੇਲਾ ਤੇ ਅੱਜ ਬਰਫ਼ ਦੇਖੋ ਕਿੰਨੀ ਪੈ ਗਈ ਹੈ, ਸਨੋ ਬਹੁਤ ਜ਼ਿਆਦਾ ਪੈ ਗਈ ਆ। ਘਰ ਦੇਖੋ ਸਾਰੇ ਬਰਫ਼ ਨਾਲ। ਆਹ ਗੱਡੀ ਦੇਖੋ ਕਿਵੇਂ ਭਰੀ ਪਈ ਹੈ। ਦੇਖੋ ਕਿੰਨੀ ਜ਼ਿਆਦਾ ਪੈ ਗਈ ਆ ਸਨੋ, ਬਹੁਤ ਜ਼ਿਆਦਾ ਆ। ਆਹ ਡਰਾਈਵੇ ਘਰਾਂ ਕੋਲੋਂ ਚੱਕੀ ਹੋਈ ਆ, ਇਹ ਤੋਂ ਬਹੁਤ ਜ਼ਿਆਦਾ ਸੀਗੀ। ਦੇਖੋ ਕਿਵੇਂ ਢੇਰ ਲੱਗੇ ਪਏ ਆ। ਹੁਣ ਹਟੀ ਪੈਣੋਂ, ਨਹੀਂ ਤਾਂ ਬਹੁਤ ਜ਼ਿਆਦਾ ਪਈ ਜਾਂਦੀ ਸੀਗੀ। ਤੁਹਾਨੂੰ ਦਿਖਾਉਣਾ ਹੀ ਘਰਾਂ ਮੂਹਰੋਂ। ਦੇਖੋ ਢੇਰ ਲਾਤਾ ਅੱਜ, ਚੱਕੀ ਆਪਾਂ ਪੂਰੀ ਤੇ ਢੇਰ ਲਾ ਕੇ ਆ ਇੱਥੇ। ਗੱਡੀਆਂ ਗੁੱਡੀਆਂ ਪੂਰੀਆਂ ਜਾਣਗੀਆਂ। ਦੇਖੋ ਕਿੰਨੀ ਪੈ ਜਾਂਦੀ, ਘਰ ਘੂਰ ਜੇ ਪੂਰੇ ਭਰ ਜਾਂਦੇ ਆ, ਗੱਡੀਆਂ ਨਹੀਂ ਨਿਕਲਦੀਆਂ। ਆਹ ਦੇਖੋ ਗੱਡੀਆਂ ਇੱਥੇ ਇੰਨੀਆਂ ਖੁੱਭ ਗਈਆਂ ਨਾ, ਸਲਿੱਪ ਕਰਦੀਆਂ ਗੱਡੀਆਂ। ਇੱਥੇ ਵੀ ਨਹੀਂ ਚੱਕ ਕੇ ਗਏ ਕਿਉਂਕਿ ਛੁੱਟੀ ਕਰਕੇ, ਤੇ ਇਹ ਵੀ ਘੱਟ, ਗੱਡੀ ਨਹੀਂ ਚੱਲਦੀ ਜਮੇ। ਢੇਰ ਦੇਖੋ ਕਿੱਡੇ ਕਿੱਡੇ ਵੱਡੇ ਲੱਗ ਗਏ ਆ। ਆਹ ਮਹਾਂ ਜਾਂਦੀਆਂ ਗੱਡੀਆਂ। ਹਾਏ। No, no, no. ਦੇਖੋ ਕਿੰਨੀ ਸਨੋ ਪਈ ਜਾਂਦੀ ਹੈ। ਬਹੁਤ ਜ਼ਿਆਦਾ ਆ ਅੱਜ ਤੇ ਦਿਖਾਈ ਹੋਈ ਆ, ਹੋਰ ਵੀ ਲੱਗਦਾ ਪੈ ਸਕਦੀ ਆ, ਪਰ ਹੁਣ ਮੌਸਮ ਸਹੀ ਆ। ਆਹ ਦੇਖੋ ਕਿੰਨਾ ਢੇਰ ਲੱਗੇ ਪਏ ਆ।
ਦੇਖੋ, ਰੋਡ ਤੇ ਬਹੁਤ ਜ਼ਿਆਦਾ ਆ ਜਾਂਦੀ ਹੈ ਸਨੋ। ਕਨੇਡਾ ਦਾ ਜੇ ਕਹਿ ਦਈਏ ਕਿ ਸਨੋ ਟਾਈਮ ਵਿੰਟਰ, ਦੇਖੋ ਬਰਫ਼ ਹੀ ਬਰਫ਼ ਆ, ਤੁਰਿਆ ਨਹੀਂ ਜਾਂਦਾ ਹੈਗਾ। ਗੱਡੀਆਂ ਗੁੱਡੀਆਂ ਤਾਂ ਜਾਮ ਹੋ ਜਾਂਦੀਆਂ ਜਮਾਂ। ਗੱਡੀਆਂ ਤਾਂ ਇੱਦਾਂ ਕਿ ਮਸਾਂ ਹੀ ਤੁਰਦੀਆਂ ਇੱਥੋਂ, ਜੇ ਘਰਾਂ ਕੋਲ ਕਹੀਏ ਕਿੰਨੀ ਬਰਫ਼ ਹੋਈ ਪਈ ਆ। ਪਈ ਵੀ ਐ ਥੋੜ੍ਹੀ ਥੋੜ੍ਹੀ ਆਉਂਦੀ ਆ, ਊਂ ਜ਼ਿਆਦਾ ਨਹੀਂ ਹੈਗੀ ਆ। ਹਾਏ ਸਾਰਿਆਂ ਨੂੰ ਜਿਹੜੇ ਆਪਣੇ ਨਾਲ ਜੁੜੀ ਜਾਂਦੇ ਆ, ਹਾਏ ਹਾਏ ਭੇਜੀ ਜਾਂਦੇ ਆਪਾਂ ਨੂੰ। ਕਿੱਦਾਂ ਸਾਰੇ ਜਾਣੇ? ਆਪਾਂ ਤੁਹਾਨੂੰ ਲਾਈਵ ਦਿਖਾਉਂਦੇ ਆ ਕਨੇਡਾ ਦਾ, ਦੇਖੋ ਕਿੰਨਾ ਘੈਂਟ। ਤੇ ਇਹ ਦੇਖੋਗੇ ਜਾਣੀ ਕਿ ਐਤਕੀ ਮਤਲਬ ਕਿ ਕੱਲ੍ਹ ਤੱਕ ਸੁਬਾਹ ਤੱਕ ਸ਼ਾਇਦ ਚੱਕ ਦੇਣਾ ਆਹ ਜਿੰਨੀ ਪਈ ਆ। ਵੇਖੋ, ਡਰਾਈਵ ਰੋਡ ਦੇ ਚੱਕ ਦਿੰਦੇ ਆ, ਨਹੀਂ ਘਰਾਂ ਦੇ ਤਾਂ ਪੂਰੀ ਬਰਫ਼ ਪਾਸੇ ਕੀਤੀ ਬਹੁਤ ਜ਼ਿਆਦਾ ਅੱਜ। ਇੱਥੋਂ ਆਪਣੇ ਘਰ ਕੋਲੋਂ ਆਪਾਂ ਦੇਖੋ ਕਿੰਨੀ ਜ਼ਿਆਦਾ ਪਈ ਹੋਈ ਆ। ਗੱਡੀਆਂ ਗੁੱਡੀਆਂ ਇਹ ਤੇ ਸਲਿੱਪ ਕਰ ਗਈਆਂ, ਅੱਜ ਨਹੀਂ ਨਿਕਲਦੀਆਂ ਗੱਡੀਆਂ, ਖੁੱਭ ਹੀ ਜਾਂਦੀਆਂ। ਗੱਡੀਆਂ ਦਾ ਬਹੁਤ ਔਖਾ, ਗੱਡੀਆਂ ਨਿਕਲਦੀਆਂ, ਕਿਉਂਕਿ ਟਾਇਰ ਭਣਾਈ ਵਿੰਟਰ ਪਾਏ ਹੋਣ ਤਾਂ ਵੀ ਨਹੀਂ ਗੱਡੀ ਨਿਕਲਦੀ। ਤੇ ਆਹ ਵੇਲੇ ਕੰਮ ਤੇ ਜਾਣਾ ਵੀ ਬੜਾ ਔਖਾ ਹੋ ਜਾਂਦਾ। ਕੰਮ ਤੇ ਇੱਦਾਂ ਹੋ ਜਾਂਦਾ ਕਿ ਗੱਡੀਆਂ ਹੀ ਨਹੀਂ ਤੁਰਦੀਆਂ, ਖੁੱਭ ਜਾਂਦੀਆਂ ਮੁੜ ਕੇ। ਮੁੜ ਕੇ ਇੱਥੇ ਪੰਜਾਬੀ ਸਾਰਿਆਂ ਨੂੰ ਪਤਾ ਕਿ ਟੋਅ ਵਾਲੇ ਜਿਹੜੇ ਆਉਂਦੇ ਹੈਗੇ ਕਿ ਉਹ ਜਦੋਂ ਪੈਸੇ ਲੈ ਜਾਂਦੇ, ਗੱਡੀ ਗੁੱਡੀ ਖੁੱਭ ਜੇ। ਘਰ ਘੁਰ 'ਚ ਵੇਖੋ, ਬਰਫ਼ ਪੂਰੀ ਜੰਮੀ ਪਈ ਆ ਘਰ ਮੂਹਰੇ, ਉਹ ਦੇਖੋ। ਸ਼ਾਮ ਦੇ 7 ਵੱਜ ਗਏ ਆ ਤੇ ਬਰਫ਼ ਪਈ ਜਾਂਦੀ ਰਹਿੰਦੀ ਆ। ਐਤਕੀ ਇੱਧਰਲੀ ਸਾਈਡ ਬਾਹਲੀ ਪੈ ਗਈ ਆ, ਆਪਣੇ ਜਿਹੜਾ ਬਰੈਂਪਟਨ ਸਾਈਡ ਆ ਇੱਧਰ ਟੋਰਾਂਟੋ ਵੱਲ। ਅੱਗੇ ਨਹੀਂ ਪੈਂਦੀ, ਕਹਿੰਦੇ ਇੱਕ ਸਾਲ ਪੈਂਦੀ ਹੈ ਤੇ ਇੱਕ ਸਾਲ ਨਹੀਂ ਪੈਂਦੀ ਗੀ। ਤੇ ਐਤਕੀ ਤਾਂ ਬਹੁਤ ਪੈ ਗਈ ਫਿਰ। ਦੇਖੋ ਪਈ ਵੀ ਜਾਂਦੀ ਆ। ਐਤਕੀ ਤਾਂ ਇੰਨੀ ਪੈ ਗਈ ਬਰਫ਼ ਕਿ ਗੱਡੀਆਂ ਗੁੱਡੀਆਂ ਦਾ ਜਮਾਂ ਹੀ ਕੰਮ ਤੇ ਜਾਣਾ ਔਖਾ, ਬਾਹਰ ਨਿਕਲਣਾ ਔਖਾ, ਘਰੇ ਹੀ ਬੰਦਾ ਤੜਿਆ ਰਹਿੰਦਾ ਕਿਉਂਕਿ ਠੰਡ ਬਾਹਲੀ ਆ ਨਾ।
ਠੰਡ ਕਰਕੇ ਤੇ ਬੰਦਾ ਨਿਕਲਦਾ ਹੀ ਨਹੀਂ ਘਰੋਂ। ਦਿਖਾਉਂਦੇ ਆ, ਵੇਖੋ ਕਿੰਨੀ ਪਈ ਹੋਈ ਆ, ਢੇਰ ਲੱਗੇ ਪਏ ਆ। ਉਹ ਆਪਣੇ ਨੀ ਬਣਾਉਂਦੇ ਬਰਫ਼ ਜੇ ਤੇ ਬਰਫ਼ ਹੀ ਦੇਖੋ, ਤੁਰਿਆ ਵੀ ਨਹੀਂ ਜਾਂਦਾ ਹੁਣ, ਬਹੁਤ ਜ਼ਿਆਦਾ ਆ। ਗੱਡੀਆਂ ਗੁੱਡੀਆਂ ਤਾਂ ਕਿੱਥੇ ਤੁਰਦੀਆਂ, ਕਾਰ ਕੂਰ ਖੁੱਭ ਜਾਂਦੀ ਆ, ਫਿਰ ਟੋਹ ਵਾਲੇ ਆਉਂਦੇ ਲੈਣ, 1000-500 ਡਾਲਰ ਉਹ ਲੈ ਜਾਂਦੇ ਆ। ਕੰਮਾਂ ਕੁੰਮਾਂ 'ਤੇ ਜਾਣਾ ਔਖਾ, ਬੱਸਾਂ ਬੁੱਸਾਂ 'ਤੇ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜਾਣਾ। ਦੇਖੋ ਕਿੰਨਾ ਆਹ ਵੇਖੋ ਕਿੰਨੀ ਬਰਫ਼ ਪਈ ਰੋਡ 'ਤੇ ਆ, ਮਾਨੀ ਤਾਂ ਬਹੁਤ ਜ਼ਿਆਦਾ ਪਈ ਹੋਈ। ਤੇ ਤੁਹਾਨੂੰ ਦਿਖਾਉਂਦੇ ਆ। ਗੱਡੀ ਗੁੱਡੀ ਤਾਂ ਮਸਾਂ ਹੀ ਚੱਲਦੀ ਆ। ਐਤਕੀ ਇੱਧਰਲੀ ਸਾਈਡ ਬਾਹਲੀ ਪੈ ਗਈ। ਨਹੀਂ ਦੱਸਦੇ ਆ ਕੈਲਗਰੀ ਵਾਲੀ ਸਾਈਡ ਬਹੁਤ ਜ਼ਿਆਦਾ ਪੈਂਦੀ ਆ, ਤੇ ਐਤਕੀ ਤਾਂ ਆਪਣੀ ਸਾਈਡ ਬਾਹਲੀ ਪੈ ਗਈ ਆ, ਟੋਰਾਂਟੋ ਸਾਈਡ, ਕਿਉਂਕਿ ਆ ਦੱਸਦੇ ਕਿ ਇੱਧਰਲੀ ਸਾਈਡ ਘੱਟ ਪੈਂਦੀ ਹੁੰਦੀ ਆ, ਪਰ ਇੱਕ ਸਾਲ ਕਹਿੰਦੇ ਜ਼ਿਆਦਾ ਆ। ਵੇਖੋ ਬਹੁਤ ਜ਼ਿਆਦਾ ਪਈ ਹੋਈ ਆ। ਗੱਡੀਆਂ ਗੁੱਡੀਆਂ ਮਸਾਂ ਹੀ ਤੁਰਦੀਆਂ। ਤਾਂ ਤੁਹਾਨੂੰ ਜੇ ਤਾਂ ਦਾ ਵੈਦਰ ਦਿਖਾਈਏ ਤਾਂ ਦੇਖੋ, ਜੇ ਰੱਬ ਦੇ ਦਰਸ਼ਨ ਕਰਾਈਏ ਤੁਹਾਨੂੰ, ਉਹ ਦੇਖੋ। ਹਵਾ ਚੱਲ ਪਈ ਹੁਣ ਤਾਂ, ਆਹ ਵੇਖੋ ਹਵਾ ਕਿਵੇਂ ਆਉਂਦੀ ਆ। ਇਹਦਾ ਮੀਂਹ ਮੂੰਹ ਪੈ ਜੇ ਫੇਰ ਹੀ ਖੁਰੂਗੀ, ਊਂ ਨਹੀਂ ਖੁਰਦੀ ਗੀ ਇੰਨੀ ਬਰਫ਼। ਕਿੰਨਾ ਘੈਂਟ ਲੱਗਦਾ ਵਿਊ ਵੈਸੇ, ਬਾਹਲਾ ਸੋਹਣਾ। ਪਰ ਊਂ ਬਾਹਰ ਬੂਹਰ ਜਾਣ ਵਾਸਤੇ ਤਾਂ ਜਮਾਂ ਨਹੀਂ, ਬੰਦਾ ਨਿਕਲੇ ਹੀ ਨਾ ਹੁਣ ਤਾਂ, ਆਹ ਟਾਈਮ 'ਚ ਤਾਂ ਬਹੁਤ ਔਖਾ। ਕਿਉਂਕਿ ਆਹ ਟਾਈਮ 'ਚ ਘਰੋਂ ਬਾਹਰ ਨਿਕਲਣਾ ਬੜਾ ਔਖਾ, ਨਾ ਗੱਡੀ ਚੱਲਦੀਆਂ ਨਾ ਬੱਸਾਂ। ਤੇ ਜਿਹੜੇ ਵਿਚਾਰੇ ਡਰਾਈਵਰ ਆ, ਜਿਹੜੇ ਡਰਾਈਵਰੀ ਕਰਦੇ ਆ, ਉਹਨਾਂ ਲਈ ਤਾਂ ਬਹੁਤ ਔਖਾ ਹੋ ਜਾਂਦਾ। ਦੇਖੋ ਆਪਾਂ ਚੱਕੀ ਆ ਬਹੁਤ ਸੀ ਅੱਜ।
ਡਰਾਈਵਰੀ ਕਰਨੀ ਵੀ ਬਹੁਤ ਔਖੀ ਹੈ ਇੱਥੇ ਕਨੇਡਾ 'ਚ, ਕਿਉਂਕਿ ਸਨੋ ਜਾਣੀ ਕਿ ਬਰਫ਼ ਹੀ ਇੰਨੀ ਪੈ ਜਾਂਦੀ ਹੈ, ਗੱਡੀ ਦੇ ਟਾਇਰ ਟੂਰ ਜੇ ਤਿਲਕਦੇ ਬਹੁਤ ਆ, ਗੱਡੀਆਂ ਸਲਿੱਪ ਕਰ ਜਾਂਦੀਆਂ, ਬਰਫ਼ ਬਾਹਲੀ ਹੁੰਦੀ ਆ। ਲਾਈਵ ਦਿਖਾਉਂਦੇ ਪਏ ਆਪਾਂ ਤੁਹਾਨੂੰ ਸ਼ਾਮ ਦਾ ਟਾਈਮ, ਜਿਹੜੀ ਕਿ ਬਰਫ਼ ਕਨੇਡਾ ਵਿੱਚ ਕਹਿ ਸਕਦੇ ਹਾਂ ਕਿ ਤੁਸੀਂ ਇੱਦਾਂ ਦੇਖੋ ਕਿੰਨੀ ਪਈ ਹੋਈ ਆ, ਬਰਫ਼ ਹੀ ਆ ਸਾਰੀ। ਤਾਂਹੀਓ ਘਰਾਂ 'ਚ ਹੀ ਰਹਿੰਦੇ ਸਾਰੇ, ਕੋਈ ਨਹੀਂ ਬਾਹਰ ਨਿਕਲਦਾ ਇਸ ਵੇਲੇ ਕਿ ਸਾਰੇ ਘਰਾਂ 'ਚ ਹੀ, ਗੱਡੀਆਂ ਗੁੱਡੀਆਂ ਵੀ ਨਹੀਂ ਲੈ ਕੇ ਜਾਂਦੇ, ਉਹ ਚੱਲਦੀਆਂ ਹੀ ਨਹੀਂ ਗੱਡੀਆਂ, ਤਾਂ ਕਰਕੇ ਕੰਮਾਂ ਕੁੰਮਾਂ 'ਤੇ ਆਏ। ਹੁਣ ਛੁੱਟੀ ਹੁੰਦੀ ਸ਼ਨੀ ਐਤਵਾਰ ਦੀ। ਪਈ ਵੀ ਜਾਂਦੀ ਦੇਖੋ ਕਿੱਦਾਂ ਥੋੜ੍ਹੀ ਹੁਣ ਸਨੋ ਜੀ ਥੋੜ੍ਹੀ ਹੋ ਗਈ ਆ। ਆਪਾਂ ਤੁਹਾਨੂੰ ਕਨੇਡਾ ਦਾ ਦਿਖਾ ਰਹੇ ਹਾਂ ਨਜ਼ਾਰਾ। ਗੱਡੀਆਂ ਦਾ ਸਾਫ਼ ਕੀਤੀਆਂ ਤਾਂ ਕਰਕੇ ਇੱਥੇ ਥੋੜ੍ਹੀ ਥੋੜ੍ਹੀ ਆ, ਨਹੀਂ ਤਾਂ ਗੱਡੀਆਂ ਭਰ ਕੇ ਫੁੱਟ ਫੁੱਟ ਤੱਕ ਉੱਤੇ ਪੈ ਗਈ ਸੀ ਬਰਫ਼। ਐਤਕੀ ਇੱਥੇ ਤਾਂ ਸਿਰਾ ਹੀ ਕਰਾਤਾ ਬਰਫ਼ ਨੇ। ਆਹ ਵੇਖੋ, ਅੱਗੇ ਆਹ ਰੋਡ ਜਿਹੇ ਤੇ ਜਮਾਂ ਹੀ ਨਹੀਂ ਹੁੰਦੀ, ਅੱਗੇ ਚੱਕ ਕੇ ਜਾਂਦੇ, ਐਤਕੀ ਚੱਕ ਕੇ ਵੀ ਨਹੀਂ ਗਏ ਗੇ। ਬਾਹਲੀ ਪੈ ਗਈ ਨਾ, ਕਹਿੰਦੇ ਆ ਹੋਰ ਨਾ ਕੱਲ੍ਹ ਵੀ ਦਿਖਾਈ ਹੋਈ ਆ, ਜੇ ਕੱਲ੍ਹ ਪੈ ਗਈ ਫੇਰ ਚੱਕ ਕੇ ਜਾਣਗੇ ਤੇ ਬਹੁਤ ਔਖਾ ਹੋ ਜਾਂਦਾ ਚੱਕਣਗੇ। ਦੇਖੋ ਸੁਬਾਹ ਸੁਬਾਹ ਚੱਕਦੇ ਹੁੰਦੇ ਆ। ਦੇਖੋ ਕਿੰਨੀ ਜ਼ਿਆਦੇ ਆ। ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲਾਈਵ 'ਚ, ਤੇ ਦੇਖੋ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਕਨੇਡਾ ਦਾ ਸ਼ਾਮ ਦਾ ਟਾਈਮ, ਸਨੋ ਟਾਈਮ ਆ ਤੇ ਬਰਫ਼ ਦੇਖੋ। ਇਹ ਠੰਡ 'ਚ ਤਾਂ ਬਾਹਰ ਜਾਣਾ ਤਾਂ ਤੁਹਾਨੂੰ ਪਤਾ ਔਖਾ ਹੀ ਹੁੰਦਾ। ਬੰਦਾ ਤਾਂ ਘਰੇ ਹੀ ਚੰਗੇ ਆ। ਕੱਲ੍ਹ ਦੇ ਘਰੇ ਆ ਕਿਉਂਕਿ ਬਰਫ਼ ਹੀ ਬਹੁਤ ਜ਼ਿਆਦਾ, ਗੱਡੀ ਗੁੱਡੀ ਕੱਢਣ ਨੂੰ ਜੀਅ ਨਹੀਂ ਕਰਦਾ, ਨਾ ਬਾਹਰ ਜਾਣ ਨੂੰ ਜੀਅ ਕਰਦਾ।
ਕਿੰਨੀ ਪੈ ਜਾਂਦੀ ਆ। ਹੁਣ ਤਾਂ ਜਿਵੇਂ ਘਰਾਂ ਮੂਹਰੇ ਜਿਹੜੀ ਆਪਾਂ ਪਾਸੇ ਕਰਦੇ ਹਾਂ, ਸਾਈਡ 'ਤੇ ਕਰਦੇ ਹਾਂ, ਹੁਣ ਸਾਈਡ 'ਤੇ ਜਗ੍ਹਾ ਨਹੀਂ ਰਹੀ ਕਰਨ ਨੂੰ, ਕਿਉਂਕਿ ਪੈ ਬਾਹਲੀ ਗਈ ਆ ਅਤੇ ਬੰਦਾ ਸਾਈਡ 'ਤੇ ਕਰੂ ਕੀ? ਟਾਵਾਂ ਟਾਵਾਂ ਬੰਦਾ ਹੀ ਬਾਹਰ ਨਿਕਲਦਾ, ਜਿਹੜਾ ਬਾਹਲਾ ਜ਼ਰੂਰੀ ਕੰਮ ਆ ਉਹੀ ਆਉਂਦਾ ਬਾਹਰ, ਨਹੀਂ ਤਾਂ ਸਾਰੇ ਘਰੇ ਹੀ ਆ। ਪਿੱਕੇ ਕੰਮ ਕਰਦੇ ਆ, ਭਜਾਈ ਲਈ ਜਾਂਦਾ, ਉਹ ਵੀ ਸਲਿੱਪ ਕਰਦਾ ਦੇਖੋ। ਤਿਲਕ ਜਾਂਦੀ ਗੱਡੀ ਗੁੱਡੀ ਵੱਸ ਦੇ, ਉਹਨਾਂ ਦੇ ਵੱਸ ਦੀ, ਗੱਡੀਆਂ ਦੇ ਵੱਸ ਦੀ ਗੱਲ ਵੀ ਨਹੀਂ ਇਹ, ਬੰਦੇ ਦੇ ਵੱਸ ਦੀ ਗੱਲ ਤਾਂ ਕਿੱਥੋਂ ਹੋਣੀ ਹੈ, ਕਿਉਂਕਿ ਗੱਡੀਆਂ ਹੀ ਇੰਨੀਆਂ ਸਲਿੱਪ ਕਰ ਜਾਂਦੀਆਂ। ਐਤਕੀ ਤਾਂ ਜਮਾਂ ਸਿਰਾ ਕਰਾਇਆ ਪਿਆ। ਦੇਖੋ ਕਿੰਨੀ ਪਈ ਆ ਬਰਫ਼ ਐਤਕੀ। ਢੇਰ ਚਾਹ ਪਾਸੇ ਕੀਤੀ, ਮਸਾਂ ਚੱਕੀ, ਬਹੁਤ ਜ਼ਿਆਦਾ ਜਾਣੀ ਕਿ ਹੋ ਜਾਂਦੀ ਆ। ਮੌਸਮ ਲੱਗਦਾ ਕਿ ਬਰਫ਼ ਵਾਲਾ ਹੀ ਹੋਇਆ ਪਿਆ, ਕਿਉਂਕਿ ਦਿਖਾਇਆ ਇਹਨਾਂ ਨੇ ਕੱਲ੍ਹ ਨੂੰ ਵੀ ਪਊਗੀ। ਲਾਈਟਾਂ ਵੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਲਾਈਆਂ ਰਾਤ ਨੂੰ। ਜੇ ਇੱਥੋਂ ਦਿਖਾਈਏ ਕਿ ਇੱਦਾਂ ਦਾ ਹੁੰਦਾ ਮਾਹੌਲ, ਘਰਾਂ ਤੋਂ ਕੋਈ ਨਹੀਂ ਬਾਹਰ ਹੈਗਾ। ਤੁਹਾਨੂੰ ਥੋੜ੍ਹਾ ਜਿਹਾ ਗਾਂਹ ਜਾ ਕੇ ਦਿਖਾਉਂਦੇ ਹਾਂ। ਇਕੱਲੇ ਆਪਾਂ ਹੀ ਹੋਏ ਹਾਂ ਲਾਈਵ ਬਾਹਰ, ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਸਨੋ ਪਈ ਬਾਹਲੀ ਸੀ। ਕਈਆਂ ਕੋਲੇ ਤਾਂ ਉਹ ਹੁੰਦੀਆਂ ਇੱਥੇ ਦੂਜੀਆਂ ਮਸ਼ੀਨਾਂ ਜਿਹੀਆਂ, ਸਨੋ ਜਿਹੜੀ ਆ ਬਰਫ਼ ਜਿਹੀ ਪਾਸੇ ਕਰਨ ਵਾਲੀਆਂ, ਉਹ ਫਿਰ ਬਰਫ਼ ਜਿਹੀ ਉਹ ਪਾਸੇ ਕਰਦੇ ਆ। ਕਿੰਨਾ ਢੇਰ ਲੱਗਿਆ ਪਿਆ ਲੈ। ਉਹ ਜਦੋਂ ਫਿਰ ਬਰਫ਼ ਜਿਹੀ ਪਾਸੇ ਕਰਦੇ ਨਾ, ਉਹ ਜਾਣੀ ਕਿ ਉਹ ਚੱਲਦੀ ਹੁੰਦੀ ਆ, ਬੈਟਰੀ 'ਤੇ ਹੁੰਦੀ ਇਹਨਾਂ ਕੋਲੇ ਉਹ ਮਸ਼ੀਨਾਂ ਜਿਹੀਆਂ, ਉਹ ਚੱਕ ਚੱਕ ਮਾਰਦੀ ਪਾਸੇ। ਤੇ ਹੋਵੇ ਫਿਰ ਤਾਂ ਤਸੱਲੀ ਹੋ ਜਾਂਦੀ ਬੰਦੇ ਦੀ, ਕਿਉਂਕਿ ਜ਼ਿਆਦਾ ਬਾਹਲੀ ਹੁੰਦੀ ਆ ਤੇ ਚੱਕੀ ਜਾਂਦੀ ਨਹੀਂ ਹੱਥਾਂ ਨਾਲ। ਤਾਂ ਵੀ ਇਹਨਾਂ ਨੇ ਵੀ ਪਾਸੇ ਕੀਤੀ ਹੋਈ ਆ। ਸਾਰੇ ਸਾਰੇ ਆਪਦੇ ਜਾਣੀ ਰਾਹ ਸਾਫ਼ ਕਰ ਲੈਂਦੇ ਆ ਜਦੋਂ ਵੀ ਪੈਂਦੀ ਆ। ਢੇਰ ਬਹੁਤ ਲੱਗ ਗਿਆ ਐਤਕੀ, ਐਤਕੀ ਤਾਂ ਬਾਹਲੀ ਜ਼ਿਆਦਾ ਪੈ ਗਈ ਇੱਧਰ ਟੋਰਾਂਟੋ ਸਾਈਡ ਤਾਂ। ਇਹ ਬਰੈਂਪਟਨ ਸਾਈਡ ਕਈ ਪੱਕੀ ਤਸੱਲੀ ਕਰਾਤੀ ਆ। ਇਹਨਾਂ ਨੇ ਚੱਕੀ ਲਾ, ਬਿਜਲੀ ਵਾਲਾ ਹੁੰਦਾ ਉਹ, ਬੈਟਰੀ ਵਾਲਾ, ਉਹ ਚੱਕਦਾ ਬਰਫ਼ ਆਉਂਦਾ ਹੀ ਆ ਉਹ। ਇੰਨਾ ਜ਼ੋਰ ਨਹੀਂ ਲੱਗਦਾ, ਉਹਨੂੰ ਚਲਾਉਣਾ ਹੁੰਦਾ ਤੇ ਉਹ ਪਾਸੇ ਕਰ ਦਿੰਦਾ। ਦੇਖੋ ਕਿਵੇਂ ਦੇ ਪਈ ਆ।
ਹੋਈ ਆ 2-2 ਫੁੱਟ, ਯਾਨੀ ਕਿ 1 ਫੁੱਟ ਤਾਂ ਆਰਾਮ ਨਾਲ ਪਈ ਹੋਈ ਆ ਬਰਫ਼। ਪਰ ਰੋਡ ਦੇ ਤਾਂ ਕਰਕੇ ਹੀ ਨਹੀਂ ਗਏ ਐਤਕੀ ਉਹ ਪਾਸੇ, ਨਹੀਂ ਤਾਂ ਕਰਕੇ ਤਾਂ ਜਾਂਦੇ ਆ, ਤੇ ਐਤਕੀ ਨਹੀਂ ਕਰਕੇ ਗਏ ਪਾਸੇ। ਆ ਜਿਹੜੀਆਂ ਇਹਨਾਂ ਨੇ ਲਾਈਟਾਂ ਜਿਹੀਆਂ ਲਾਈਆਂ, ਆਹ ਵੇਖੋ ਕਿੰਨੀਆਂ ਘੈਂਟ ਲੱਗੀਆਂ ਹੋਈਆਂ। ਮੌਸਮ ਦੇਖੋ ਕਿੰਨਾ ਸੋਹਣਾ, ਬੱਦਲਵਾਈ ਹੋਈ ਪਈ ਆ, ਬੱਦਲ ਤੁਰੇ ਜਾਂਦੇ ਆ, ਕਦੋਂ ਵੀ ਬਰਫ਼ ਫੇਰ ਪੈ ਸਕਦੀ ਆ। ਐਤਕੀ ਦਰਖਤ ਨਾਲ ਬਾਹਲੀ ਹੋ ਗਈ ਆ। ਗੱਡੀ ਜਾਂਦੀ ਦਿਖਾਉਂਦਾ ਕਿਵੇਂ ਜਾਂਦੀ ਵੇਖ, ਗੱਡੀ ਮਸਾਂ ਤੁਰਦੀ ਆ, ਇਹ ਤਾਂ ਭੱਜੀ ਜਾਂਦੀ ਇਹਦਾ ਵੈਸੇ ਤਾਂ। ਆਹ ਦੇਖ, ਧੂੰਆਂ ਕਢਾਈ ਜਾਂਦਾ ਗੱਡੀ ਦਾ ਉਹ ਵੀ। ਜੋ ਇਹਦਾ ਹੁਣ ਇਹ ਚੱਕ ਕੇ ਜਾਣਗੇ, ਸਾਈਡ ਤੇ ਕਰ ਜਾਣੀ ਉਹਨਾਂ ਨੇ। ਜਦੋਂ ਕਿਰਾਇਆ ਹੀ ਨਹੀਂ ਲੱਗਿਆ, ਜਿਵੇਂ ਆਪਾਂ ਟਰੈਕਟਰਾਂ ਮਗਰ ਉਹ ਕਿਰਾਏ ਜਿਹੇ ਪਾਏ ਹੁੰਦੇ ਆ, ਪਾਸੇ ਕਰ ਦੇਣੀ ਉਹ ਮਿੱਟੀ ਨੂੰ, ਤੇ ਉਵੇਂ ਇਹਨਾਂ ਨੇ ਮੂਹਰੇ ਲੱਗਿਆ ਹੁੰਦਾ ਉਹ, ਤੇ ਇਹਨਾਂ ਨੇ ਸਾਈਡ ਤੇ ਕਰ ਜਾਣਾ। ਆਹ ਵੇਖੋ ਕਿੰਨੀ ਆ, ਆਪਾਂ ਤੁਹਾਨੂੰ ਦਿਖਾਈਏ ਕਿ ਆਹ ਵੇਖੋ ਮਾਹੌਲ ਪੂਰਾ। ਆਪਾਂ ਵੀ ਟੋਪਾ ਟੂਪਾ ਲੈ ਕੇ ਨਿਕਲੇ ਮਿੱਤਰੋ। ਕਿੱਦਾਂ ਹੁੰਦੀ ਬਰਫ਼ ਕਨੇਡਾ ਦੀ, ਦੇਖੋ ਕਿੰਨੀ ਘੈਂਟ ਆ, ਕਿੰਨਾ ਘੈਂਟ ਮਾਹੌਲ ਹੈ ਆ ਪੂਰੀ। ਐਤਕੀ ਤਾਂ ਅੱਗੇ ਤਾਂ ਜਮਾਂ ਹੀ ਨਹੀਂ ਪੈਂਦੀ ਆ, ਆਹ 4-4 ਫੁੱਟ ਹੋਈ ਪਈ ਆ ਇੱਥੇ ਮੂਹਰੇ ਦਾ, ਜਿਹੜੀ ਉਹਨੇ ਸਾਈਡ ਤੇ ਕੀਤੀ ਆ, ਅੱਗੇ ਨਹੀਂ ਇੰਨੀ ਹੁੰਦੀ। ਇਹ ਤਸੱਲੀ ਕਰਾਈ ਆ ਆਪਣੇ ਘਰ ਮੂਹਰੇ। ਉਹ ਗੱਡੀ ਤਾਂ ਦਿਖਦੀ ਨਹੀਂ, ਉਹ ਪਰੇ ਲੁਕੀਆਂ ਖੜੀਆਂ ਗੱਡੀਆਂ ਚੱਕ ਤੀਆਂ ਇਹਨਾਂ ਨੇ। ਆਹ ਵੇਖੋ, ਪੂਰਾ ਖਾਲੀ ਹੁੰਦਾ, ਨਹੀਂ ਹੁੰਦੀ ਜਿੰਨੀ ਹੋਈ ਆ। ਘੱਟੋ ਘੱਟ ਨਹੀਂ ਤਾਂ ਮੇਰੇ ਜੇ ਕਹਿ ਦਈਏ ਕਿ ਬਹੁਤ ਜ਼ਿਆਦਾ ਹੈ ਐਤਕੀ। ਆਹ ਵੇਖੋ ਕਿੰਨੀ ਆ, ਅੱਗੇ ਨਹੀਂ ਆਏ ਹੁੰਦੀ ਜਮਾਂ ਹੀ। ਸਨੋ ਦਾ ਤਾਂ ਕਹਿਰ ਹੀ ਹੋ ਗਿਆ ਐਤਕੀ, ਕਹਿ ਨਹੀਂ ਦਿੰਦੇ ਆਪਣੇ ਯਾਰ, ਝਾੜ ਆਇਆ। ਆਪਣੇ ਇੰਡੀਆ 'ਚ ਨਹੀਂ ਆਉਂਦਾ ਹੁੰਦਾ ਕਈ ਵਾਰੀ ਉਹ ਹਨੇਰੀ, ਮੀਂਹ ਹਨੇਰੀ ਆਉਂਦੀ ਹੁੰਦੀ ਆ, ਪੂਰਾ ਦਰਖਤ ਦਰੁਖਤ ਟੁੱਟ ਜਾਂਦੇ ਹਨਾ, ਤੇ ਉਹ ਹਿਸਾਬ ਇੱਧਰ ਹੋਇਆ ਪਿਆ। ਦਰਖਤ ਟੁੱਟ ਜਾਂਦੇ ਆ। ਇੱਧਰ ਤਾਂ ਬਰਫ਼ ਹੀ ਪੈਂਦੀ ਫਿਰ ਪੂਰੀ ਫੁੱਲ। ਦੇਖੋ, ਆਹ ਘਰਾਂ ਮੂਹਰੇ ਲਾਈ ਹੋਈ ਆ, ਆਹ ਗੱਡੀਆਂ ਤੋਂ ਲਾਈ ਆ। ਗੱਡੀਆਂ ਗੁੱਡੀਆਂ ਦੇ ਟਾਇਰ ਜੇ ਤਾਂ ਬੁਰਾ ਹਾਲ ਹੋ ਜਾਂਦਾ, ਗੱਡੀਆਂ ਦਾ ਬੁਰਾ ਹਾਲ ਹੋ ਜਾਂਦਾ, ਮਸਾਂ ਹੀ ਚੱਲਦੀਆਂ ਚੁਲਦੀਆਂ ਫਿਰ।
ਤੇ ਆਹ ਵੇਲਿਆਂ 'ਚ ਜਿਹੜੇ ਵਿਚਾਰੇ ਕੰਮ ਕਰਨ ਜਾਂਦੇ, ਉਹਨਾਂ ਲਈ ਬਹੁਤ ਔਖਾ, ਕਿਉਂਕਿ ਆਹ ਠੰਡ 'ਚ ਬਾਹਰ ਨਿਕਲਣਾ ਤੇ ਕੰਮ 'ਤੇ ਜਾਣਾ ਬਹੁਤ ਔਖਾ ਹੋ ਜਾਂਦਾ। ਜਿਹੜੇ ਮਤਲਬ ਕਹਿ ਦਿੰਦੇ ਆ ਕਿ ਜਿੱਦਾਂ ਕਿ ਠੰਡ ਇੱਥੇ ਪੈਂਦੀ ਆ ਨਾ, ਉਹ ਠੰਡ 'ਚ ਬਾਹਰ ਕੰਮ 'ਤੇ ਜਾਣਾ ਬੜਾ ਔਖਾ, ਕਿਉਂਕਿ ਇੰਨੀ ਠੰਡ 'ਚ ਨਿਕਲਣਾ ਹੀ, ਘਰੋਂ ਨਿਕਲਣਾ ਔਖਾ ਤੇ ਕੰਮ 'ਤੇ ਜਾਣਾ ਤਾਂ ਔਖਾ ਹੀ ਔਖਾ। ਬਹੁਤ ਬਹੁਤ ਔਖਾ ਹੋ ਜਾਂਦਾ ਕੰਮ 'ਤੇ ਜਾਣਾ ਇੱਥੇ ਤੇ, ਕਿਉਂਕਿ ਜਿਹੜੇ ਬੱਸਾਂ ਬੁੱਸਾਂ 'ਤੇ ਜਾਂਦੇ, ਉਹ ਵਿਚਾਰੇ ਵੇਟ ਕਰਦੇ ਰਹਿੰਦੇ। ਕਈ ਵਾਰੀ ਤਾਂ ਬੱਸਾਂ ਆਉਂਦੀਆਂ ਹੀ ਨਹੀਂ, ਵੇਟ ਹੀ ਕਰਾਉਂਦੀਆਂ ਰਹਿ ਜਾਂਦੀਆਂ। ਉਹ ਦਿਖਾਉਂਦੇ ਰਹਿੰਦੇ ਆਉਂਦੇ ਆਉਂਦੇ, ਡਿਲੇ ਹੋ ਜਾਂਦੀ ਆ ਤੇ ਉਹ ਡਿਲੇ ਤੋਂ ਬਾਅਦ ਬੱਸ ਆਉਂਦੀ ਨਹੀਂ, ਕਿਉਂਕਿ ਠੰਡ ਬਹੁਤ ਹੁੰਦੀ ਹੈ। ਕਈ ਵਾਰੀ ਬੱਸਾਂ ਹੀ ਆਉਂਦੀਆਂ ਹੀ ਨਹੀਂ ਤੇ ਜੇ ਗੱਡੀ ਗੁੱਡੀ, ਤੁਹਾਨੂੰ ਪਤਾ ਊਬਰ ਕਰਾਉਣੀ ਪੈਂਦੀ, ਉਹ ਮਹਿੰਗੀ ਬਹੁਤ ਪੈਂਦੀ ਹੈ। ਠੰਡ 'ਚ ਉਹਨਾਂ ਰੇਟ ਹੁੰਦੇ ਤੇ ਉਨੇ ਬਣਦੇ ਨਹੀਂ ਜਿੰਨੇ ਕਿ ਲੱਗ ਜਾਂਦੇ ਆ ਊਬਰ 'ਤੇ ਜਾਣਾ ਹੋਵੇ। ਜਿਹਦਾ ਦੂਰ ਕੰਮ ਆ, ਉਹਨੂੰ ਵਿਚਾਰੇ ਨੂੰ ਬਹੁਤ ਔਖਾ ਹੁੰਦਾ, ਕਿਉਂਕਿ ਬੱਸ ਸੁਬਾਹ ਸੁਬਾਹ, ਕਿਉਂਕਿ ਜੇ ਸਨੋ ਹੋਵੇ ਤਾਂ ਫੇਰ ਨਹੀਂ ਛੇਤੀ ਆਉਂਦੀ। ਕੁੱਤਾ ਇਹ ਵੀ ਪੈ ਨਿਕਲੇ ਕੋਈ ਗੋਰਾ ਵੇਲਾ ਕੁੱਤੇ ਨੂੰ ਲੈ ਕੇ ਨਿਕਲਿਆ ਹੋਇਆ ਬਾਹਰ। ਪਤੰਦਰ ਇਹ ਵੇਲਾ ਇਹ ਠੰਡ 'ਚ ਨਹੀਂ ਟਿਕਦੇ ਕਈ, ਇਹਨਾਂ ਨੂੰ ਐਂ ਹੁੰਦਾ ਕਿ ਬਾਹਰ ਚੱਲ ਗਏ। ਗੋਰੇ ਗੂਰੇ ਨਹੀਂ ਠੰਡ ਦੀ ਪਰਵਾਹ ਕਰਦੇ, ਨਾ ਇੱਧਰਲੇ ਜਵਾਕ ਕਰਦੇ ਆ। ਦੇਖੋ ਜਾਂਦਾ ਚੋਬਰ। ਐਂ ਪੈ ਜਾਂਦੀ ਆ। ਜੇ ਆਪਾਂ ਤੁਹਾਨੂੰ ਘਰ ਮੂਹਰੇ ਦਿਖਾਈਏ, ਦੇਖ ਘਰ ਮੂਹਰੇ ਉਹ ਵੇਖੋ, ਇੱਦਾਂ ਬਣ ਜਾਂਦਾ, ਤਾਂ ਬਰਫ਼ ਜੰਮੀ ਹੋਈ ਆ ਸਾਰੀ। ਦੇਖੋ ਕਿੰਨੀ ਬਰਫ਼ ਜੰਮੀ ਹੋਈ ਆ, ਲੈ। ਬਹੁਤ ਹੋ ਜਾਂਦੀ ਹੈ ਜ਼ਿਆਦੇ। ਘਰਾਂ ਮੂਹਰੇ ਦਿਖਾਉਂਦਾ ਮੈਂ, ਉੱਤੇ ਵੇਖੋ ਛੱਤਾਂ ਦੇ, ਛੱਤ ਦੇਖੋ ਕਿਵੇਂ ਜੰਮੀ ਪਈ ਆ, ਐਂ ਹੋ ਜਾਂਦੀ ਹੈ। ਆਪਾਂ ਕਰਦੇ ਹਾਂ ਇੱਥੇ ਲਾਈਵ ਦੀ ਸਮਾਪਤੀ। ਦੱਸਿਓ ਕਿਵੇਂ ਲੱਗੀ ਤੁਹਾਨੂੰ, ਜਿਹੜਾ ਆਪਾਂ ਕਿ ਲਾਈਵ ਕੀਤਾ, ਦੱਸਿਓ ਕਿੱਦਾਂ ਦਾ ਲੱਗਿਆ।